ਪ੍ਰਾਈਵੇਟ ਕੰਪਨੀ ਨੂੰ ਅਕਾਲੀ ਸਰਕਾਰ ਦੇ ਟਾਈਮ ਦੇ ਦਿੱਤਾ ਗਿਆ ਸੀ। ਉਹ ਲੋਕਾਂ ਨੂੰ ਐਕਸਪਲੋਇਟ ਕਰ ਰਹੇ ਨੇ। ਉਹਨਾਂ ਨੂੰ ਗਿਆਰਾਂ ਸਾਲ ਦੇ ਲੀਜ਼ ਤੇ ਦਿੱਤਾ ਗਿਆ ਹੈ। ਉਸ ਲੀਜ਼ ਨੂੰ ਤੋੜ ਕੇ ਮਿਊਨਿਸਪਲ ਕਾਰਪੋਰੇਸ਼ਨ ਉਸ ਦਾ ਸਾਰਾ ਕੰਮਕਾਜ ਆਪਣੇ ਹੱਥ ਦੇ ਵਿੱਚ ਲੈ ਲਵੇ। ਸਰਕਿਟ ਹਾਊਸ ਹੁੰਦਾ ਹੈ, ਉਹ ਪ੍ਰਜਾਤੰਤਰ ਦੀ ਨਿਸ਼ਾਨੀ ਹੁੰਦਾ ਹੈ ਔਰ ਉਸ ਦੇ ਉੱਤੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਦਾ ਅਧਿਕਾਰ ਹੁੰਦਾ ਹੈ। ਅਫਸਰ ਵੱਲੋਂ ਇਨਕੁਆਇਰੀ ਹੋ ਗਈ ਤੇ ਇਨਕੁਆਇਰੀ ਤੋਂ ਬਾਅਦ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਨਹੀਂ ਹੋਣਾ ਚਾਹੀਦਾ ਸੀ। ਆਪਣੇ ਕਿਸਾਨ ਭਰਾਵਾਂ ਦੇ ਨਾਲ ਹੋ ਰਿਹਾ ਹੈ, ਉਹ ਨਹੀਂ ਹੋਣਾ ਚਾਹੀਦਾ ਹੈ। ਸਰਕਾਰਾਂ ਦੇ ਵਿੱਚ ਆਪਸ ਦੇ ਵਿੱਚ ਜਨਤਾ ਦੇ ਹਿੱਤ ਦੇ ਵਿੱਚ ਤਾਲਮੇਲ ਹੋਣਾ ਚਾਹੀਦਾ ਹੈ। ਔਰ ਸਰਕਾਰ ਨੂੰ, ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ, ਔਰ ਮੈਂ ਇਹ ਕਹਾਂਗਾ ਕਿ ਉਹਨੂੰ ਸਰਕਿਟ ਹਾਊਸ ਨੂੰ ਤੁਸੀਂ ਵਾਪਿਸ ਲਓ ਔਰ ਉਹ ਜਨਤਾ ਦੇ ਹਵਾਲੇ ਹੋਣਾ ਚਾਹੀਦਾ ਹੈ। ਕੇਂਦਰ ਸਰਕਾਰ ਵੀ ਜਨਤਾ ਦੀ ਹੀ ਹੁੰਦੀ ਹੈ, ਰਾਜ ਸਰਕਾਰ ਵੀ ਜਨਤਾ ਦੀ ਹੀ ਹੁੰਦੀ ਹੈ। ਕਿ ਅਸੀਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਚਿਲਡਰਨ ਪਾਰਕ ਹੈ, ਜੋ ਕਿ ਇੱਕ ਪ੍ਰਾਈਵੇਟ ਕੰਪਨੀ ਨੂੰ ਅਕਾਲੀ ਸਰਕਾਰ ਦੇ ਟਾਈਮ ਦੇ ਦਿੱਤਾ ਗਿਆ ਸੀ ਔਰ ਉਹ ਲੋਕਾਂ ਨੂੰ ਐਕਸਪਲੋਇਟ ਕਰ ਰਹੇ ਨੇ। ਤਾਂ ਮੈਂ ਮੰਗ ਕੀਤੀ ਹੈ ਕਿ ਜੋ ਉਹਨਾਂ ਨੂੰ ਗਿਆਰਾਂ ਸਾਲ ਦੇ ਲੀਜ਼ ਤੇ ਦਿੱਤਾ ਗਿਆ ਹੈ, ਉਸ ਲੀਜ਼ ਨੂੰ ਤੋੜ ਕੇ ਮਿਊਨਿਸਪਲ ਕਾਰਪੋਰੇਸ਼ਨ ਉਸ ਦਾ ਸਾਰਾ ਕੰਮਕਾਜ ਆਪਣੇ ਹੱਥ ਦੇ ਵਿੱਚ ਲੈ ਲਵੇ। ਇਹ ਮੈਂ ਮੰਗ ਰੱਖੀ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ ਦਾ ਸਰਕਿਟ ਹਾਊਸ ਹੈ, ਜੋ ਦੋ ਸਾਲ ਪਹਿਲਾਂ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਬਜਟ ਸੈਸ਼ਨ ਹੋਇਆ ਸੀ, ਤਾਂ ਮੈਂ ਸਵਾਲ ਰੱਖਿਆ ਸੀ ਇੱਕ ਸੌ ਬਾਰਾਂ ਨੰਬਰ ਕਿ ਅੰਮ੍ਰਿਤਸਰ ਦਾ ਸਰਕਿਟ ਹਾਊਸ ਵੀ ਕਾਂਗਰਸ ਸਰਕਾਰ ਵੱਲੋਂ ਇੱਕ ਪ੍ਰਾਈਵੇਟ ਕੰਪਨੀ ਨੂੰ ਲੀਜ਼ ਤੇ ਦੇ ਦਿੱਤਾ ਗਿਆ ਸੀ। ਮੇਰਾ ਇਹ ਕਹਿਣਾ ਹੈ ਕਿ ਜੋ ਸਰਕਿਟ ਹਾਊਸ ਹੁੰਦਾ ਹੈ, ਉਹ ਪ੍ਰਜਾਤੰਤਰ ਦੀ ਨਿਸ਼ਾਨੀ ਹੁੰਦਾ ਹੈ ਔਰ ਉਸ ਦੇ ਉੱਤੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਦਾ ਅਧਿਕਾਰ ਹੁੰਦਾ ਹੈ। ਕਿਸੇ ਵੀ ਸਰਕਾਰ ਦੇ ਕੋਲ ਜਾਂ ਕਿਸੇ ਵੀ ਅਫਸਰ ਦੇ ਕੋਲ ਇਹ ਅਧਿਕਾਰ ਨਹੀਂ ਹੁੰਦਾ ਕਿ ਉਹ ਸਰਕਿਟ ਹਾਊਸ ਨੂੰ ਕਿਸੇ ਪ੍ਰਾਈਵੇਟ ਕੰਪਨੀ ਜਾਂ ਕਿਸੇ ਪ੍ਰਾਈਵੇਟ ਵਿਅਕਤੀ ਨੂੰ ਹੈਂਡ ਓਵਰ ਕਰੇ, ਭਾਵੇਂ ਉਹ ਲੀਜ਼ ਤੇ ਹੋਵੇ ਜਾਂ ਕਿਸੇ ਹੋਰ ਮਤਲਬ ਤਰੀਕੇ ਦੇ ਨਾਲ ਹੋਵੇ। ਤੇ ਉਦੋਂ ਵੀ ਮੈਨੂੰ ਆਸ਼ਵਾਸਨ ਮਿਲਿਆ ਸੀ, ਲੇਕਿਨ ਮੈਂ ਇਹ ਵੇਖ ਰਿਹਾ ਹਾਂ ਕਿ ਉੱਥੇ ਕੰਸਟਰਕਸ਼ਨ ਵਰਕ ਜਾਰੀ ਹੈ ਔਰ ਇੱਕ ਪ੍ਰਾਈਵੇਟ ਕੰਪਨੀ ਦਾ ਹੁਣ ਬੋਰਡ ਵੀ ਲੱਗ ਗਿਆ ਹੈ। ਤਾਂ ਮੈਂ ਇਹੀ ਕਹਾਂਗਾ ਕਿ ਇਹ ਬਹੁਤ ਹੀ ਮੰਦਭਾਗਾ ਹੈ ਔਰ ਸਰਕਾਰ ਨੂੰ, ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ, ਔਰ ਅੱਜ ਵੀ ਮੈਂ ਹਾਊਸ ਦੇ ਵਿੱਚ ਇਹ ਡਿਮਾਂਡ ਰੱਖੀ ਹੈ ਕਿ ਤੁਸੀਂ ਉਸ ਸਰਕਿਟ ਹਾਊਸ ਨੂੰ ਜੋ ਲੀਜ਼ ਤੇ ਦਿੱਤਾ ਗਿਆ ਸੀ, ਲੀਜ਼ ਤੋੜ ਦਿਓ। ਜੇਕਰ ਅਸੀਂ ਥਰਮਲ ਪਲਾਂਟ ਵੀ ਲੈ ਸਕਦੇ ਹਾਂ ਪ੍ਰਾਈਵੇਟ, ਤਾਂ ਅਸੀਂ ਆਪਣੀ ਪ੍ਰਾਪਰਟੀ ਤਾਂ ਲੈ ਹੀ ਸਕਦੇ ਹਾਂ। ਇਸ ਕਰਕੇ ਸਰਕਾਰ ਦੇ ਅੱਗੇ ਮੇਰੀ ਬੇਨਤੀ ਵੀ ਹੈ ਔਰ ਮੈਂ ਇਹ ਕਹਾਂਗਾ ਕਿ ਉਹਨੂੰ ਸਰਕਿਟ ਹਾਊਸ ਨੂੰ ਤੁਸੀਂ ਵਾਪਿਸ ਲਓ ਔਰ ਉਹ ਜਨਤਾ ਦੇ ਹਵਾਲੇ ਹੋਣਾ ਚਾਹੀਦਾ ਹੈ।
ਸਰ, ਇੱਕ ਬੜਾ ਜ਼ਰੂਰੀ ਸਵਾਲ ਹੈ। ਤੁਹਾਡੇ ਆਫੀਸਰ ਹੋਣ ਦੇ ਨਾਤੇ ਨਾਤੇ ਪੰਜਾਬ ਦਾ ਜਿਹੜਾ ਵਿਧਾਇਕ ਹੋਣ ਦੇ ਨਾਤੇ, ਵਿਰੋਧੀਆਂ ਦੇ ਵੱਲੋਂ ਇੱਕ ਬੜਾ ਵੱਡਾ ਸਵਾਲ ਖੜਾ ਕੀਤਾ ਗਿਆ ਕਿ ਜਿਸ ਤਰ੍ਹਾਂ ਦੀ ਐਫ ਆਈ ਆਰ ਸ਼ੁਭਕਰਨ ਦੇ ਕਤਲ ਮਾਮਲੇ 'ਚ ਕੀਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ, ਸਖਤੀ ਦੇ ਨਾਲ ਕੀਤੀ ਜਾਣੀ ਚਾਹੀਦੀ ਸੀ ਅਣਪਛਾਤੇ ਤੌਰ ਤੇ, ਜਿਸ ਤਰ੍ਹਾਂ ਉਹ ਬਰਗਾੜੀ ਕੇਸ ਦੇ ਨਾਲ ਵੀ ਐਫ I R ਨੂੰ ਜੋੜਿਆ ਜਾ ਰਿਹਾ।
ਦੇਖੋ, ਜੋ ਸੁਣੋ, ਜੋ ਬਰਗਾੜੀ ਦੇ ਵਿੱਚ ਹੋਇਆ ਸੀ, ਬਰਗਾੜੀ ਦਾ ਬਿਲਕੁਲ ਹੀ ਵੱਖਰਾ ਸਿਸਟਮ ਸੀਗਾ। ਉਦੋਂ ਜੋ ਐਫ ਆਈ ਆਰ ਹੋਇਆ ਸੀ, ਚੂੰਕਿ ਮੈਨੂੰ ਪੁੱਛ ਰਹੇ ਹੋ ਔਰ ਮੈਨੂੰ ਸਾਰਾ ਯਾਦ ਹੈ, ਤੇ ਇੱਕੀ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਹੋਇਆ ਸੀ। ਇੱਕੀ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਜਿਹੜਾ ਐਫ ਆਈ ਆਰ ਹੋਇਆ ਸੀ ਬਹਿਬਲ ਕਲਾਂ ਦੇ ਵਿੱਚ ਉਹ ਐਫ ਆਈ ਆਰ ਹੋਇਆ ਸੀ ਤੇ ਉਸ ਐਫ ਆਈ ਆਰ ਨੂੰ ਇੱਕ ਇਨਕੁਆਇਰੀ ਦੇ ਆਧਾਰ ਤੇ ਦਰਜ ਕੀਤਾ ਗਿਆ ਸੀ ਔਰ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਵੱਲੋਂ, ਉਦੋਂ ਸਰਦਾਰ ਇਕਬਾਲਪ੍ਰੀਤ ਸਿੰਘ ਸਹੋਤਾ ਸੀਗੇ, ਉਹਨਾਂ ਦੀ ਇਨਕੁਆਇਰੀ ਤੇ ਦਰਜ ਹੋਇਆ ਸੀ।
ਹੂੰ ਹੂੰ
ਤੇ ਇਹ ਸਵਾਲ ਇਸ ਕਰਕੇ ਉੱਠਦਾ ਹੈ ਕਿ ਜਦੋਂ ਇੱਕ ਏਡੀਜੀਪੀ ਦੇ ਰੈਂਕ ਦੇ ਅਫਸਰ ਵੱਲੋਂ ਇਨਕੁਆਇਰੀ ਹੋ ਗਈ ਤੇ ਇਨਕੁਆਇਰੀ ਤੋਂ ਬਾਅਦ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਨਹੀਂ ਹੋਣਾ ਚਾਹੀਦਾ ਸੀ।
ਹੂੰ
ਉਹ ਜੋ ਬਰਗਾੜੀ ਦਾ, ਬਹਿਬਲ ਕਲਾਂ ਦਾ ਮਸਲਾ ਸੀ, ਉਹ ਵੱਖਰਾ ਮਸਲਾ ਹੈ। ਇੱਥੇ ਮੇਰੇ ਹੱਥ ਦੇ ਵਿੱਚ ਕਾਪੀ ਆਈ ਨਹੀਂ ਹੈ। ਮੈਨੂੰ ਕਈ ਸੋਰਸਸ ਦੇ ਰਾਹੀਂ ਜਾਂ ਮੀਡੀਆ ਦੇ ਰਾਹੀਂ ਇਹ ਵੀ ਪਤਾ ਲੱਗਿਆ ਹੈ ਕਿ ਜ਼ੀਰੋ ਐਫ ਆਈ ਆਰ ਦਰਜ ਕੀਤਾ ਗਿਆ ਹੈ।
ਜੀ।
ਤੇ ਜੇਕਰ ਮੈਂ ਵੇਖ ਲਵਾਂਗਾ, ਕਿਉਂਕਿ ਤੁਸੀਂ ਪੁੱਛ ਰਹੇ ਹੋ ਇੱਕ ਬਤੌਰ ਅਫਸਰ, ਜੋ ਬਤੌਰ ਅਫਸਰ ਜੇਕਰ ਮੈਂ ਕੋਈ ਚੀਜ਼ ਬੋਲਦਾ ਹਾਂ ਬਗੈਰ ਦੇਖੇ ਹੋਏ ਤਾਂ ਉਹ ਠੀਕ ਨਹੀਂ ਰਹੇਗਾ।
ਹੂੰ ਹੂੰ ਬਿਲਕੁਲ।
ਜੇ ਮੈਂ ਕੋਸ਼ਿਸ਼ ਮੇਰੇ ਹੱਥ ਦੇ ਵਿੱਚ ਕਾਗਜ਼ ਆ ਜਾਵੇ, ਕਿਉਂਕਿ ਤੁਸੀਂ ਐਕਸਪਰਟ ਕਮੈਂਟਸ ਤੁਸੀਂ ਲੈ ਰਹੇ ਹੋ, ਤੇ ਮੈਂ ਕਿਸੇ ਨੂੰ ਕਿਹਾ ਵੀ ਹਾਂ ਕਿ ਹਾਂ, ਮੈਨੂੰ ਉਹਦੀ ਕਾਪੀ ਦਿਖਾ ਦਿੱਤੀ ਜਾਵੇ।
ਹੂੰ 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 ਹੂੰ
ਔਰ ਲੇਕਿਨ ਜੋ ਆਪਣੇ ਕਿਸਾਨ ਭਰਾਵਾਂ ਦੇ ਨਾਲ ਹੋ ਰਿਹਾ ਹੈ, ਉਹ ਨਹੀਂ ਹੋਣਾ ਚਾਹੀਦਾ ਹੈ। ਔਰ
ਪਰ ਪਰ ਉਸ ਤੇ ਕਾਰਵਾਈ
ਸਰ, ਇਸ
ਉਹਨਾਂ ਦੀ ਸੁਣੋ ਤਾਂ ਸਹੀ,
ਕਾਰਵਾਈ
ਇਸ ਇਸ
ਸੁਣੋ ਤਾਂ ਸਹੀ, ਉਹਨਾਂ ਦੀ ਜਿਹੜੀ ਮੰਗ ਹੈ, ਉਹਨਾਂ ਦੀ ਜਿਹੜੀ ਮੰਗ ਹੈ ਨਾ, ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਦੋਵੇਂ ਨੂੰ ਮਿਲ ਕੇ ਪੂਰਾ ਕਰਨਾ ਚਾਹੀਦਾ ਹੈ।
ਕਿਸ ਕਾਰਵਾਈ ਕਿਸ ਤਰ੍ਹਾਂ ਦੀ ਹੋ ਸਕਦੀ ਸਰ? ਮਤਲਬ ਸਵਾਲ
ਹੂੰ ਹੂੰ
ਕਾਰਨ ਕੇਂਦਰ ਸਰਕਾਰ ਵੀ ਜਨਤਾ ਦੀ ਹੀ ਹੁੰਦੀ ਹੈ, ਰਾਜ ਸਰਕਾਰ ਵੀ ਜਨਤਾ ਦੀ ਹੀ ਹੁੰਦੀ ਹੈ, ਤੇ ਜਨਤਾ ਵਾਸਤੇ ਸਰਕਾਰਾਂ ਦੇ ਵਿੱਚ ਕੋਈ ਫਰਕ ਨਹੀਂ ਪੈਣਾ ਚਾਹੀਦਾ ਹੈ।
ਹੂੰ ਹੂੰ
ਮੈਂ ਤੇ ਇੱਥੇ ਤੱਕ ਕਹਾਂਗਾ ਕਿ ਆਮ ਜਨਤਾ ਨੂੰ ਇਹ ਮਹਿਸੂਸ ਹੀ ਨਾ ਹੋਵੇ ਕਿ ਕਿਹੜਾ ਕੰਮ ਕੇਂਦਰ ਸਰਕਾਰ ਨੇ ਕਰਨਾ ਹੈ, ਕਿਹੜਾ ਕੰਮ ਰਾਜ ਸਰਕਾਰ ਨੇ ਕਰਨਾ ਹੈ। ਸਰਕਾਰਾਂ ਦੇ ਵਿੱਚ ਆਪਸ ਦੇ ਵਿੱਚ ਜਨਤਾ ਦੇ ਹਿੱਤ ਦੇ ਵਿੱਚ ਤਾਲਮੇਲ ਹੋਣਾ ਚਾਹੀਦਾ ਹੈ।
ਸਰ, ਇੱਕ ਸਵਾਲ ਹੈਗਾ, ਸ਼ੁਭਕਰਨ ਦੀ ਪੋਸਟਮਾਰਟਮ ਰਿਪੋਰਟ ਆ ਗਈ ਹੈ, ਉਸ ਦੇ ਵਿਚਕਾਰ ਕਿਹਾ ਗਿਆ ਹੈ ਕਿ ਛੇ ਛਰੇ ਪਾਏ ਗਏ ਨੇ। ਅ, ਇੱਕ ਗੋਲੀ ਦਾ ਆਪਾਂ ਦੇਖਦੇ ਨੇ, ਹੁਣ ਛੇ ਛਰੇ ਦੇ ਵਿਚਕਾਰ ਬਹੁਤ ਸਾਰੇ ਅ, ਅਨੁਮਾਨ ਆ ਜਾਣੇ ਉੱਪਰ ਨੀਚੇ।
ਦੇਖੋ, ਅਨੁਮਾਨ ਅਸੀਂ ਨਹੀਂ ਲਗਾ ਸਕਦੇ ਜੀ। ਇਹ ਜਿਹੜੇ ਫੋਰੈਂਸਿਕ ਐਕਸਪਰਟ ਨੇ, ਉਹਨਾਂ ਵੱਲੋਂ ਜਿਨ੍ਹਾਂ ਦੇ ਕੋਲ ਇਹ ਸਾਰਾ ਸਿਸਟਮ ਹੈ ਔਰ ਜਿਨ੍ਹਾਂ ਦੇ ਕੋਲ ਸਾਰੇ ਡਾਕੂਮੈਂਟਸ ਨੇ, ਉਹ ਸਾਰਾ ਕੁਝ ਉਹ ਕੱਢ ਕੇ ਦੇਣਗੇ।
ਹੂੰ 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 ਹੂੰ
ਤਾਂ ਅਸੀਂ ਮਤਲਬ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ ਹੈ ਕਿ ਉਹ ਕੀ ਰਿਪੋਰਟ ਦੇ ਰਹੇ ਨੇ।
ਹੂੰ ਹੂੰ
ਪਰ ਸਰ, ਸੈਸ਼ਨ ਦੇ ਵਿੱਚ ਇਹ ਮਸਲਾ ਰਿਹਾ ਕਿ ਇਸ ਮਸਲੇ ਤੇ ਗੱਲ ਨਹੀਂ ਹੋਈ ਅੰਦਰ ਸੈਸ਼ਨ ਦੇ ਵਿੱਚ, ਤੇ ਕਿਸ ਤਰ੍ਹਾਂ ਦੀ ਕਾਰਵਾਈ ਯਕੀਨੀ ਹੋਣੀ ਚਾਹੀਦੀ ਸੀ? ਤੁਹਾਨੂੰ ਲੱਗਦਾ ਕਿ ਅ, ਅ, ਇੱਕ ਆਫੀਸਰ ਦੇ ਤੌਰ ਤੇ ਵੀ ਇਸ ਤਰ੍ਹਾਂ ਦੀ ਕ- ਕ- ਕਾਰਵਾਈ ਪੋਸੀਬਲ ਸੀਗੀ?
ਤੁਸੀਂ ਦੇਖੋ, ਹਲੇ ਪੰਜ ਦਿਨ ਬਕਾਇਆ ਹੈ ਜੀ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਹੈ। ਦੇਖੋ, ਮੈਨੂੰ ਪੂਰਨ ਆਸ ਹੈ ਕਿ ਇਸ ਮੁੱਦੇ ਤੇ ਡਿਬੇਟ ਹੋਗਾ ਔਰ ਅੱਛਾ ਡਿਬੇਟ ਹੋਗਾ, ਮੈਨੂੰ ਪੂਰਨ ਆਸ ਹੈ ਜੀ।
ਹੂੰ ਹੂੰ ਜੀ,
Thank you sir.
Thank you.
ਤਾਂ ਸਰ ਦਾ ਕਹਿਣਾ ਹੈ ਕਿ ਅ, ਅ, ਸੋਮਵਾਰ ਤੋਂ ਲੈ